ਆਹ ਚਮਕੌਰ ਭਰਾ ਨੇ ਨਾ ਭੇਜੀ ਆ ਰਾਜਸਥਾਨ ਤੋਂ ਵੀਡੀਓ ਤੇ ਉਹਨੇ ਖੁਦ ਬਣਾਈ ਹੈ, ਤੇ ਦੇਖੋ ਉਹਦੀਆਂ ਗੱਲਾਂ ਸੁਣ ਲਿਓ ਸਮਾਰ ਕੇ ਕੀ ਕਹਿਣਾ ਚਾਹੁੰਦਾ। ਦੱਸਿਆ ਰਾਜਸਥਾਨ ਬਾਰੇ ਬਹੁਤ ਸੋਹਣਾ, ਬਹੁਤ ਸੋਹਣੀਆਂ ਚੀਜ਼ਾਂ ਦਿਖਾਈਆਂ ਇਹਦੇ ਵਿੱਚ ਰਾਜਸਥਾਨ ਦੀਆਂ। ਕੱਲੀ ਕੱਲੀ ਗੱਲ ਵਧੀਆ ਸੁਣ ਲਿਓ। ਵੀਡੀਓ ਥੋੜੀ ਹਿਲਦੀ ਜ਼ਰੂਰ ਆ, ਪਰ ਬਣੀ ਬਹੁਤ ਸੋਹਣੀ ਆ। ਬਹੁਤ ਸੋਹਣਾ ਦਿਖਾਇਆ ਰਾਜਸਥਾਨ ਦਾ ਦ੍ਰਿਸ਼ ਤੇ ਪਿੰਡ ਦਾ ਨਾਂ ਜਾਂ ਗੱਲਾਂ ਦੱਸੀਆਂ ਜੋ ਵੀ ਉਹਦੀਆਂ ਬਾਈ ਦੀਆਂ, ਸੁਣਿਓ ਜ਼ਰੂਰ ਸਾਰੀਆਂ ਧਿਆਨ ਨਾਲ। ਦੇਖੋ ਇੱਕ ਵਾਰੀ ਧਿਆਨ ਨਾਲ ਸਾਰੀ ਵੀਡੀਓ।
ਰਾਜਸਥਾਨ ਦਾ ਪਿੰਡ ਪੰਜ ਬੀਬੀ। ਦੇਖੋ ਜੀ, ਪਿੰਡ ਦੇ ਵਿੱਚ ਟੋਭਾ ਹੈ, ਆਲੇ ਦੁਆਲੇ ਫਸਲਾਂ ਨੇ ਕਿੰਨੀਆਂ ਸੋਹਣੀਆਂ ਨੇ। ਪਿੰਡ ਦੀ ਆਬਾਦੀ ਲਗਭਗ ਕੋਈ ਸੌ ਡੇਢ ਸੌ ਹੈ ਸਿਰਫ। ਇਹ ਯਾਨੀ ਕਿ ਪਦਮਪੁਰ ਮੰਡੀ ਨੂੰ ਜਦ ਆਪਾਂ ਜਾਂਦੇ ਹਾਂ ਗੰਗਾ ਨਗਰ ਤੋਂ, ਰਸਤੇ ਦੇ ਵਿੱਚ ਰੱਤੇ ਵਾਲਾ ਪਿੰਡ ਆਉਂਦਾ। ਰੱਤੇ ਵਾਲੇ ਤੋਂ ਇਹ ਸਿਰਫ ਚਾਰ ਕਿਲੋਮੀਟਰ ਦੂਰ ਹੈ। ਪੰਜ ਬੀਬੀ ਦੇ ਨਾਂ ਤੇ ਵਸਿਆ ਹੋਇਆ ਪਿੰਡ ਹੈ ਇਹ, ਮੋਗਿਆਂ ਦੇ ਨਾਂ ਤੇ। ਆਹ ਦੇਖੋ ਬਈ, ਮਕਾਨ ਆਪਣੇ ਵਾਂਗੂ ਹੈ, ਕਿੰਨੇ ਸੋਹਣੇ ਵੀ ਨੇ। ਆਹ ਛਟੀਆਂ ਦੇ ਵਿੱਚ ਆਸੇ ਲੱਗੇ ਪਏ ਨੇ ਪਹਿਲਾਂ ਵਾਂਗੂ। ਆਹ ਦੇਖੋ ਗੁਰੂ ਘਰ, ਬਾਬਾ ਜੀ ਪਾਠ ਕਰ ਰਹੇ ਨੇ ਇਸ ਟਾਈਮ। ਬਿਲਕੁਲ ਬਹੁਤ ਸੋਹਣੇ ਮ- ਮਕਾਨ ਬਣੇ ਨੇ ਆਹ ਪੁਰਾਣੇ ਪਚਾਸੇ ਲੋਕਾਂ ਦੇ ਇਸ ਤਰ੍ਹਾਂ। ਇਹ ਪਿੰਡ ਦੀਆਂ ਗਲੀਆਂ ਨੇ, ਕਿੰਨੀਆਂ ਚੌੜੀਆਂ ਨੇ। ਪਿੰਡ ਦੇ ਵਿੱਚ ਛੋਟਾ ਸਕੂਲ ਵੀ ਹੈ ਬਣਿਆ ਵੈਸੇ, ਪੂਰੇ ਟੀਚਰ ਆਉਂਦੇ ਨੇ। ਇਸ ਤਰ੍ਹਾਂ ਹਰੇਕ ਘਰ ਦੇ ਵਿੱਚ ਡੱਗੀ ਹੈ, ਪਾਣੀ ਅੰਡਰਗਰਾਉਂਡ ਇਹ ਜਮ੍ਹਾਂ ਰੱਖਦੇ ਨੇ। ਤੁਹਾਨੂੰ ਦਿਖਾਵਾਂ, ਉਹ ਦੇਖੋ ਗੁਰੂ ਘਰ ਦੇ ਵਿੱਚ ਜਾਲੀ ਲੱਗੀ ਹੋਈ ਹੈ ਨਾ ਉੱਪਰ। ਇਹ ਗੁਰੂ ਘਰ ਦਾ ਗੇਟ ਹੈ। ਆਹ ਦੇਖੋ, ਸਾਰੇ ਪਾਸੇ ਵਧੀਆ ਕੋਠੀਆਂ ਬਣੀਆਂ ਨੇ ਹੁਣ ਉਸ ਤੇ ਉਰੇ। ਦੋਵੇਂ ਪਾਸੇ ਨਿਸ਼ਾਨ ਸਾਹਿਬ ਦੇ। ਕਿੰਨਾ ਸੋਹਣਾ ਮਕਾਨ ਬਣੇ ਹੋਏ ਨੇ, ਬਹੁਤ ਸੋਹਣੇ। ਵਿੱਚ ਕੁਝ ਮਕਾਨ ਨੇ ਜਿਹੜੇ ਉਹ ਕੱਚੇ ਤੌਰ ਤੇ ਬਣੇ ਨੇ, ਉਹ ਅੱਜ ਵੀ ਪਹਿਲਾਂ ਵਾਂਗੂ ਕੱਚੇ ਨੇ। ਆਹ ਦੇਖੋ, ਫੁੱਲਵਾੜੀ ਵੀ ਲਾਈ ਹੋਈ ਬਾਈਆਂ ਦੀ। ਇੱਕ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਹੈ, ਵਿਆਹ ਦੇ ਕਿੰਨਾ ਸੋਹਣਾ ਦੀਪਮਾਲਾ ਕਰੀ ਹੈ ਬਾਈਆਂ ਨੇ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੈ। ਇਹ ਦੇਖੋ, ਵਿਆਹ ਵਾਲਾ ਘਰ ਲਿਖਿਆ ਹੋਇਆ ਪੰਜਾਬੀ ਦੇ ਵਿੱਚ। ਆਹ ਦੇਖੋ, ਕੁਝ ਮਕਾਨ ਇਸ ਤਰ੍ਹਾਂ ਕੱਚੇ ਵੀ ਨੇ ਅੱਜ ਵੀ। ਆਹ ਦੇਖੋ, ਇਹ ਕੰਧਾਂ ਲਿਪੀਆਂ ਹੋਈਆਂ ਨੇ ਇਸ ਤਰ੍ਹਾਂ। ਇਹ ਇਹ ਪਿੰਡ ਦੇ ਲੋਕ ਰਹਿੰਦੇ ਨੇ। ਇਹ ਲਗਭਗ ਵੀਹ ਪੱਚੀ ਘਰ ਦੀ ਆਬਾਦੀ ਹੈ ਸਿਰਫ। ਕਿਹੋ ਜਿਹਾ ਲੱਗਿਆ ਪਿੰਡ ਬਾਈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।